ਗਰੀਬੀ ਇਹ ਵੀ ਭੈਣ ਦਾ ਬਸ। ਆ ਵੀ ਭੁੱਖੀ ਮਰ ਗਈ ਵਿਚਾਰੀ। ਕੋਈ ਨਹੀਂ, ਚਲੋ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣਦਾ। ਉਹ ਪੀ ਲਾ, ਭੁੱਖੀ ਮਰੀ ਜਾਨੀ, ਪਾਣੀ ਪੀ ਲਾ। ਹੁਣ ਤੈਨੂੰ ਕਿਹੜਾ ਲਿਆ ਕੇ ਦੇਵਾਂ ਹਰਾ ਮੈਂ? ਇਹ ਵੀ ਮੂੰਹ ਨਹੀਂ ਲਾਉਂਦੀ ਹੁਣ, ਬਸ ਕੀ ਕਰੇ, ਭੁੱਖੀ ਮਰਦੀ ਵਿਚਾਰੀ। ਪੀ ਲਾ। ਬਸ ਆਹ ਹਾਲਾਤ ਆ ਗਰੀਬੀ ਦੇ, ਹੈਂ। ਪੀ ਲਈ ਜਦੋਂ ਭੁੱਖ ਲੱਗੀ, ਤੇਹ ਲੱਗੀ।
ਹੋਰ ਬਾਈ?
ਕੀ ਹਾਲ ਨੇ ਬਾਈ?
ਕਿਵੇਂ ਹੋ?
ਵਧੀਆ ਬਾਈ, ਠੀਕ ਆ। ਹੋਰ?
ਠੀਕ ਹੋ?
ਹਾਂ ਹਾਂ, ਵਧੀਆ ਬਾਈ।
ਹੋਰ?
ਵਧੀਆ। ਕਿੱਧਰ ਚੱਲਿਆ?
ਬਾਈ ਇੱਧਰ ਆਪਣੇ ਬਾਈ ਮਲਕੀਤ ਕੋਲੇ।
ਠੀਕ ਆ, ਉਧਰ ਸਾਡੇ ਵਾਲਿਆਂ ਦੇ?
ਹਾਂ।
ਕਿਵੇਂ, ਕੀ ਪ੍ਰੋਗਰਾਮ ਆ ਕੋਈ?
ਪ੍ਰੋਗਰਾਮ, ਪਾਰਟੀ ਦਾ ਪ੍ਰੋਗਰਾਮ ਸੀ ਉਹਨਾਂ ਦੇ।
ਠੀਕ ਆ।
ਹਾਂ, ਕਿਵੇਂ ਤੂੰ ਗਿਆ ਹੀ ਨਹੀਂ, ਤਿਆਰ ਨਹੀਂ?
ਮੈਂ ਖੇਤ ਜਾ ਕੇ ਆਉਣਾ, ਉੱਥੇ ਫਿਰਦੇ ਨੇ ਮਹਿਕਮੇ ਵਾਲੇ ਬੰਦੇ।
ਅੱਛਾ, ਕਿਵੇਂ?
ਉਹ ਜ਼ਮੀਨ ਮਿਣੀ ਜਾਂਦੇ ਨੇ, ਕੋਈ ਪੁਲ ਪਾਲ ਬਣਾਉਣਾ ਬਾਈ ਕੋਈ ਉੱਤੋਂ ਦੀ, ਪਤਾ ਨਹੀਂ, ਦੇਖੋ ਕੀ ਆਪਣੀ ਵੀ ਆ ਜੇ ਵਿੱਚ ਮਾੜੀ ਮੋਟੀ।
ਠੀਕ ਹੈ।
ਹਾਂ, ਮੈਂ ਜਾਣਾ ਖੇਤ।
ਠੀਕ ਹੈ, ਆਏਗਾ ਫਿਰ, ਅੱਜ ਮਿਲਦੇ ਆਂ ਫਿਰ ਉੱਥੇ।
ਹਾਂ, ਦੇਖਦਾ ਬਾਈ, ਕੋਈ ਨਹੀਂ, ਮਾਰਦਾ। ਠੀਕ ਆ ਬਾਈ। ਮੈਨੂੰ ਕਿਉਂ ਨਹੀਂ ਬੁਲਾਇਆ? ਗੱਲ ਕੀ ਆ? ਉਹਨਾਂ ਨੂੰ ਬੁਲਾ ਲਿਆ, ਮੈਨੂੰ ਦੱਸਿਆ ਵੀ ਨਹੀਂ ਵੀ ਪ੍ਰੋਗਰਾਮ ਆ। ਸਮਝ ਨਹੀਂ ਆ ਰਹੀ ਕੋਈ ਕੀ ਕਿਹਦਾ ਕਰ ਰਿਹਾ ਪ੍ਰੋਗਰਾਮ। ਆਹ ਮੀਂਹ ਵੀ ਆਉਣ ਵਾਲਾ। ਬਸ ਕਬੀਲਦਾਰੀਆਂ। ਬੁਲਾਇਆ ਕਿਉਂ ਨਹੀਂ, ਮੈਨੂੰ ਸਮਝ ਨਹੀਂ ਆਉਂਦੀ। ਪਾਣੀ ਵੀ ਮੈਂ ਲਾ ਕੇ ਆਉਣਾ, ਮੱਝਾਂ ਵੀ ਮੈਂ ਸਾਂਭਦਾ ਜਦੋਂ ਵਗ ਜਾਂਦੇ। ਮੈਨੂੰ ਕੀ ਚੱਕਰ ਕੀ ਪੈ ਗਿਆ, ਸਮਝ ਤੋਂ ਬਾਹਰ ਹੋਇਆ ਪਿਆ। ਚਲੋ, ਨਹੀਂ ਆ ਵੱਧ ਪੜ੍ਹੇ ਲਿਖੇ ਬੰਦਿਆਂ ਦਾ ਇਹੀ ਹੁੰਦਾ।
ਹਾਂ, ਆ ਗਿਆ ਅੰਮ੍ਰਿਤ ਤੂੰ? ਮੈਂ ਤੈਨੂੰ ਹੀ ਫੋਨ ਲਾਈ ਜਾਂਦਾ ਸੀ। ਹੋਰ ਠੀਕ ਹੈ?
ਵਧੀਆ ਵਧੀਆ। ਕਿਵੇਂ ਕੀਤਾ ਫੋਨ?
ਆਪਾਂ ਨਾ ਆਪਣੇ ਵਾਲੇ ਤਲਵਿੰਦਰ ਕੋਲੇ ਜਾਣਾ, ਉਹ ਕਾਰਡ ਫੜਾ ਕੇ ਆਉਣਾ। ਪਿਛਲੀ ਵਾਰੀ ਤਾਂ ਉਹ ਨਾਰਾਜ਼ ਆ, ਪਿਛਲੀ ਵਾਰੀ ਤਾਂ ਆਪਾਂ ਤੋਂ ਸੱਦਿਆ ਨਹੀਂ ਗਿਆ ਉਹ।
ਅੱਛਾ।
ਤੇ ਤੇਰੇ ਨਾਲ ਉਹਦੇ ਵਧੀਆ ਰਿਲੇਸ਼ਨ ਨੇ, ਠੀਕ ਹੈ? ਤੇ ਮੈਨੂੰ ਰਿਸ਼ਤੇਦਾਰਾਂ ਨੇ ਵੀ ਬਹੁਤ ਤਾਨੇ ਮਿਹਣੇ ਜੇ ਮਾਰੇ, ਕਹਿੰਦੇ ਯਾਰ ਉਹਨੂੰ ਤੂੰ ਸੱਦਿਆ ਨਹੀਂ। ਤੇ ਚੱਲ ਆਪਾਂ ਚੱਲਦੇ ਆਂ, ਉਹਨੂੰ ਕਾਰਡ ਫੜਾ ਕੇ ਆਉਣੇ ਆਪਾਂ। ਠੀਕ ਹੈ?
ਕੋਈ ਗੱਲ।
ਚੱਲ ਆ ਜਾ, ਤੇਰੀ ਗੱਲ ਉਹ ਮੰਨ ਲੂ ਨਾ।
ਚੱਲ ਮੈਂ ਫੋਨ ਕਰਦਾ ਉਹਨੂੰ।
ਹਾਂ, ਚੱਲ ਕਰ ਲੈ ਫੋਨ, ਆ ਜਾ, ਚੱਲਦੇ ਆਂ।
ਹਾਂ, ਆਹ ਤੂੰ ਵਧੀਆ ਕੀਤਾ ਜਿਹੜਾ ਤੂੰ ਤਲਵਿੰਦਰ ਨੂੰ ਬੁਲਾਏਂਗਾ। ਉਹਦੀ ਹੁਣ ਆਸੇ-ਪਾਸੇ ਪਿੰਡਾਂ 'ਚ ਪੂਰੀ ਚੜ੍ਹਾਈ ਆ।
ਹੋਰ ਪਿਛਲੇ ਪ੍ਰੋਗਰਾਮ ਤੇ ਵੀ ਸੱਦਿਆ ਨਹੀਂ ਤੂੰ ਯਾਰ, ਗੁੱਸਾ ਕਰਦਾ।
ਉਹਦੀ ਕਹਿੰਦਾ ਉਹਨੇ ਜ਼ਮੀਨ ਹੀ ਬਹੁਤ ਖਰੀਦ ਲਈ ਉਹਨੇ।
ਅੱਛਾ।
ਹੁਣ ਤਾਂ ਬਈ ਉਹਨੇ ਵਧੀਆ ਕੋਠੀ ਪਾ ਲਈ। ਵਧੀਆ ਹੁਣ ਉਹ ਕਰ ਲਿਆ।
ਜ਼ਮੀਨ ਜਮੂਨ ਆ ਗਈ ਕਹਿੰਦੇ ਉਹਦੀ, ਹੈਨਾ?
ਹਾਂ, ਬਹੁਤ ਵਧੀਆ ਨਿਕਲ ਗਿਆ। ਬਸ ਬਸ ਬਾਈ, ਆਹੀ ਘਰ ਆ।
ਲੈ ਮਾਰ ਅੰਮ੍ਰਿਤ ਬਾਜ ਫਿਰ, ਬੈਲ ਖੜਕਾਓ।
ਹਾਂ ਹਾਂ, ਆਪਣਾ ਘਰ ਹੀ ਆ, ਆ ਜਾ।
ਕੌਣ ਆ ਗਿਆ? ਹਾਂਜੀ ਬਾਈ ਜੀ।
ਬਾਈ ਹੈਗਾ ਤਲਵਿੰਦਰ?
ਹਾਂਜੀ ਬਾਈ ਜੀ, ਘਰੇ ਹੀ ਨੇ।
ਘਰੇ ਹੀ ਨੇ?
ਹਾਂਜੀ ਹਾਂਜੀ। ਆ ਜਾਓ ਬਾਈ ਜੀ।
ਬੈਠੋ
ਬੈਠੋ। ਕੌਣ ਆ ਗਿਆ? ਅੰਮ੍ਰਿਤ ਹੋ ਰਹੀ ਹੈ। ਕੀ ਹੋਰ, ਕਿਵੇਂ ਅੰਮ੍ਰਿਤ?
ਹੋਰ ਬਈ, ਕੀ ਹਾਲ ਹੈ?
ਹਾਂ ਬਾਈ, ਹੋਰ
ਠੀਕ ਆ?
ਹੋਰ ਵਧੀਆ ਬਾਈ।
ਵਧੀਆ ਬਈ, ਵਧੀਆ।
ਹੋਰ ਕਿਵੇਂ ਆਉਣਾ ਹੋਇਆ?
ਬਾ ਪ੍ਰੋਗਰਾਮ ਸੀ ਬਾਈ ਕੇ ਤੇ ਇਨਵੀਟੇਸ਼ਨ ਜਾਂ ਦੇਣ ਆਏ ਸੀ ਕਾਰਡ ਤੁਹਾਨੂੰ।
ਚੱਲ ਪਹੁੰਚਿਓ ਭਾਈ ਜ਼ਰੂਰ ਤਲਵਿੰਦਰ।
ਹਾਂ ਕੋਈ ਨਹੀਂ ਬਾਈ, ਮਾਰਾਂਗੇ ਗੇੜਾ।
ਆਇਓ ਜ਼ਰੂਰ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹੋਰ ਕੰਮਕਾਰ ਵਧੀਆ ਚੱਲੀ ਜਾਂਦਾ?
ਵਧੀਆ ਬਸ ਠੀਕ ਹੈ, ਚੱਲੀ ਜਾਂਦਾ। ਤੁਹਾਨੂੰ ਪਤਾ ਉੱਧਰੋਂ ਆ ਗਏ ਸੀ, ਜ਼ਮੀਨ ਬਣਾ ਲਈ ਸੀ ਆਪਾਂ, ਰੋਡ 'ਤੇ ਲੈ ਲਈ ਸੀ ਹੁਣ, ਉਹਦਾ ਕਰਕੇ ਚਲੋ ਵਧੀਆ ਚੱਲੀ ਜਾਂਦਾ, ਪਰਮਾਤਮਾ ਦੀ ਕਿਰਪਾ ਗਈ ਪੂਰੀ।
ਅੱਛਾ, ਹਾਂ, ਠੀਕ ਹੈ। ਤੇ ਫੈਕਟਰੀ ਦਾ ਚੱਲੀ ਜਾਂਦੀ ਸੀ ਗੱਲਬਾਤ?
ਹਾਂ ਫੈਕਟਰੀ ਚੱਲੀ ਜਾਂਦੀ ਹੈ, ਵਧੀਆ ਚੱਲ ਰਹੀ ਹੈ, ਬਹੁਤ ਵਧੀਆ ਕੰਮ ਆ, ਮਾਲ ਬਹੁਤ ਨਿਕਲ ਰਿਹਾ, ਬਹੁਤ ਦੂਰ ਦੂਰ ਜਾ ਰਿਹਾ।
ਵਧੀਆ। ਅੱਛਾ,
ਗੁਜਰਾਤ ਦੇ ਵਿੱਚ ਹੁਣ ਟੈਂਡਰ ਹੋ ਗਿਆ ਆਪਣਾ ਬਹੁਤ ਵੱਡਾ, ਉਧਰ ਚੱਲ ਰਿਹਾ ਕਰੋੜ।
ਠੀਕ ਹੈ। ਨਾ ਬਾਈ, ਮੇਰੇ ਕੋਲ ਫੋਨ ਆਇਆ ਸਵੇਰੇ, ਮੈਂ ਕਿਹਾ ਨਾ ਕੋਈ ਗੱਲ ਨਹੀਂ, ਜਾਇਆ। ਮੈਂ ਕਿਹਾ ਬਾਈ ਦਾ ਆਪਣੇ ਮੋੜ ਦਾ ਨਹੀਂ ਹੈਗਾ।
ਹਾਂ ਫੋਨ ਉੱਧਰੋਂ ਹੀ ਆਈ ਜਾਂਦਾ ਹੁਣ ਵੀ, ਫੋਨ ਆਈ ਜਾਂਦੇ ਉੱਧਰੋਂ ਵੀ ਜਲਦੀ ਭੇਜੋ ਸਮਾਨ, ਅਤੇ ਔਡਰ ਬਹੁਤ ਵੱਡਾ।
ਹਾਂ, ਠੀਕ ਹੈ।
ਹਾਂ ਠੀਕ ਹੈ, ਠੀਕ ਹੈ ਬਾਈ।
ਤੇ ਚੱਲ ਪਹੁੰਚੋ ਬਾਈ। ਠੀਕ ਹੈ। ਬਾਏ।
ਬਾਈ ਹੁਣ ਚਲੇ ਗਏ ਬਈ?
ਹਾਂ ਬਾਗੇ ਉਹ ਕਿਵੇਂ, ਤੂੰ ਕੀ ਕਰੀ ਜਾਂਦਾ ਸੀ?
ਅੱਛਾ, ਮੈਂ ਤਾਂ ਜੂਸ ਬਣਾਉਂਦਾ ਸੀ ਬਾਈਆਂ ਵਾਸਤੇ ਵੀ ਚਲੋ ਵਿਚਾਰੇ ਗਰਮੀ ਚ ਆਏ ਨੇ।
ਉਹ ਬਾਗੀ ਕਾਰਡ ਜਿਹਾ ਫੜਾਉਣ ਆਇਆ ਸੀ ਆਹ।
ਅੱਛਾ।
ਪਹਿਲਾਂ ਤਾਂ ਤੈਨੂੰ ਪਤਾ ਉਦੋਂ ਵੱਡੇ ਸੀਗੇ, ਉਦੋਂ ਬੁਲਾਇਆ ਨਹੀਂ ਆਪਾਂ ਨੂੰ ਪਹਿਲਾਂ।
ਹਾਂ ਬਈ ਹਾਂ।
ਹੁਣ ਉਹ ਦੂਜਾ ਆ ਗਿਆ, ਅੰਮ੍ਰਿਤ ਨੂੰ ਨਾਲ ਲੈ ਕੇ ਆਇਆ ਆਪਣੇ ਵਾਲਾ, ਕਹਿੰਦਾ ਤੂੰ ਚੱਲ।
ਅੱਛਾ। ਹੂੰ।
ਉਹ ਮੈਂ ਕਿਹਾ ਕੋਈ ਨਹੀਂ ਦੇਖਾਂਗੇ, ਠੀਕ ਹੈ।
ਠੀਕ ਆ ਬਈ।
ਪਹਿਲਾਂ ਤਾਂ ਆਪਾਂ ਤੈਨੂੰ ਪਤਾ ਵਰਤੇ ਨਹੀਂ ਉਹਨਾਂ ਨਾਲ, ਜਦੋਂ ਬੁਲਾਇਆ ਨਹੀਂ, ਸਾਰੇ ਕੰਮ ਕਰਦੇ ਸੀ ਆਪਾਂ ਉਹਨਾਂ ਦੇ, ਪਾਣੀ 'ਤੇ ਵੀ ਜਾਂਦੇ ਸੀਗੇ, ਸਾਰਾ ਕੰਮ ਕਰਦੇ ਸੀ ਆਪਾਂ ਤੋਂ ਪਸ਼ੂਆਂ ਵਾਂਗੂ ਕੰਮ ਲੈਤਾ ਅਤੇ ਮੁੜ ਕੇ ਪ੍ਰੋਗਰਾਮ 'ਚ ਨਹੀਂ ਬੁਲਾਇਆ ਵੀ ਗਰੀਬ ਆ ਸਾਡੇ, ਤਕੜੇ ਬੰਦੇ ਆਉਣਗੇ।
ਹਾਂ ਬਈ ਹਾਂ। ਹਾਂ। ਹੂੰ।
ਚੱਲ ਦੇਖਾਂਗੇ ਆਪਾਂ, ਜਾਣਾ ਚਾਹੀਦਾ ਤੇ ਪਰ
ਨਹੀਂ ਬਈ, ਆਪਾਂ ਨੂੰ ਜਾਣਾ ਚਾਹੀਦਾ ਉਹਨਾਂ ਦੇ। ਆਪਾਂ ਤਾਂ ਅਗਲੇ ਦੇ ਫੋਨ ਤੇ ਵਗ ਜਾਂਦੇ ਹਾਂ, ਹੁਣ ਤਾਂ ਫੇਰ ਵੀ ਵਿਚਾਰੇ ਕਾਰਡ ਦੇ ਗਏ ਆਪਾਂ ਨੂੰ ਘਰੇ।
ਆਪਣੇ ਨਾਲ ਭੈੜੀ ਕਰੀ ਆ ਬਾਈ, ਸਾਰੇ ਬੇਇੱਜ਼ਤੀ ਕਰਾਤੀ ਆਪਣੀ ਵੀ ਗਰੀਬ ਹੈਗਾ, ਤਾਂ ਕਰਕੇ ਹੁਣ ਆਪਾਂ ਰੱਖਦੇ ਕਾਰਡ, ਦੇਖਾਂਗੇ ਕੋਈ ਗੱਲ ਨਹੀਂ, ਫਿਰ ਉਹ ਪਤਾ ਲੱਗੂ ਇਹਨਾਂ ਨੂੰ, ਠੀਕ ਹੈ।
ਅੱਛਾ ਬਈ।
ਫੇਰ ਹੀ ਸਮਝਦਾ ਬੰਦਾ ਵੀ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ ਹੈਗਾ। ਇਹ ਬੰਦਿਆਂ ਨੇ ਆਪਣੀ ਕਦਰ ਨਹੀਂ ਕੀਤੀ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਜਿਹੜੀ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਹੈ ਬਾਈ ਜੀ ਵੀ ਸਮੇਂ ਦੇ ਹਿਸਾਬ ਨਾਲ ਕਿਸੇ ਵੀ ਬੰਦੇ ਨੂੰ ਜੱਜ ਨਹੀਂ ਆਪਾਂ ਕਰ ਸਕਦੇ। ਸਮਾਂ ਕਿਸੇ ਟਾਈਮ ਕਿਸੇ ਦਾ ਵੀ ਕੋਈ ਪਲਟੀ ਖਾ ਸਕਦਾ ਹੈ ਨਾ। ਕਈ ਵਾਰੀ ਅਕਸਰ ਆਪਣੇ ਪਰਿਵਾਰ ਦੇ ਨਾਲ ਜਾਂ ਪਿੰਡ ਯਾਰਾਂ ਦੋਸਤਾਂ ਦੇ ਨਾਲ ਹੁੰਦਾ ਵੀ ਆਪਾਂ ਸਮਾਂ ਮਾੜਾ ਦੇਖ ਕੇ ਬੰਦੇ ਨੂੰ ਛੱਡ ਜਾਂਦੇ ਹਾਂ ਤੇ ਬਾਅਦ ਦੇ ਵਿੱਚ ਰੱਬ ਉਹਦਾ ਸਾਥ ਦਿੰਦਾ। ਸੋ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਸੀ।
ਆਪਣੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।
ਧੰਨਵਾਦ।
ਧੰਨਵਾਦ।